ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਨਵੀਆਂ-ਨਵੀਆਂ ਕਹਾਣੀਆਂ ਤੁਹਾਨੂੰ ਸੁਣਨ ਨੂੰ ਮਿਲ ਸਕਣ। ਸਿਮਰਨ ਸਾਡੇ ਘਰ ਦੀ ਸਭ ਤੋਂ ਲਾਡਲੀ ਬੇਟੀ ਹੈ। ਉਹ ਜਦੋਂ ਵੀ ਘਰ ਵਿੱਚ ਹੁੰਦੀ ਤਾਂ ਸਾਨੂੰ ਸਾਰਿਆਂ ਨੂੰ ਘਰ ਭਰਿਆ-ਭਰਿਆ ਲੱਗਦਾ ਹੈ, ਕਿਉਂਕਿ ਉਹ ਪੂਰੇ ਪਰਿਵਾਰ ਦਾ ਇੱਧਰ-ਉੱਧਰ ਦੀਆਂ ਗੱਲਾਂ ਕਰਕੇ ਜੀਅ ਲਾਈ ਰੱਖਦੀ। ਸਿਮਰਨ ਦੇ ਦਾਦਾ ਜੀ ਵੀ ਉਸ ਨੂੰ ਬਹੁਤ ਪਿਆਰ ਕਰਦੇ ਸੀ। ਦਾਦਾ ਜੀ ਨੂੰ ਸਿਮਰਨ ਦੇ ਵਿਆਹ ਦੀ ਬਹੁਤ ਫਿਕਰ ਰਹਿੰਦੀ। ਸਿਮਰਨ ਲਈ ਹਮੇਸ਼ਾ ਕੋਈ ਵਧੀਆ ਰਿਸ਼ਤਾ ਲੱਭਦੇ ਰਹਿੰਦੇ। ਸਿਮਰਨ ਕਈ ਵਾਰ ਇੰਨੀ ਜ਼ਿਆਦਾ ਚਿੜਚਿੜੀ ਹੋ ਜਾਂਦੀ ਕਿ ਉਹ ਗੁੱਸੇ ਵਿੱਚ ਜਾ ਕੇ ਦੂਸਰੇ ਕਮਰੇ ਵਿੱਚ ਬੈਠ ਜਾਂਦੀ। ਥੋੜ੍ਹੀ ਦੇਰ ਬਾਅਦ ਜਦੋਂ ਉਸ ਦਾ ਗੁੱਸਾ ਆਪਣੇ ਆਪ ਸ਼ਾਂਤ ਹੋ ਜਾਂਦਾ ਤਾਂ ਫਿਰ ਉਹ ਉਹੀ ਸ਼ੈਤਾਨੀਆਂ ਕਰਨ ਲੱਗ ਜਾਂਦੀ। ਕਾਫੀ ਸਮਾਂ ਲੱਭਣ ਤੋਂ ਬਾਅਦ ਦਾਦਾ ਜੀ ਨੂੰ ਕੋਈ ਅਜਿਹਾ ਪਰਿਵਾਰ ਨਾ ਮਿਲਿਆ ਜਿੱਥੇ ਉਹ ਸਿਮਰਨ ਦਾ ਰਿਸ਼ਤਾ ਕਰ ਸਕਣ। ਇਸੇ ਲਈ ਉਹਨਾਂ ਨੇ ਆਪਣੇ ਪੁਰਾਣੇ ਬਚਪਨ ਦੇ ਦੋਸਤ ਨਾਲ ਸਲਾਹ ਕਰਨ ਬਾਰੇ ਸੋਚਿਆ ਤੇ ਉਹ ਆਪਣੇ ਦੋਸਤ ਦਰਸ਼ਨ ਸਿੰਘ ਨੂੰ ਮਿਲਣ ਲਈ ਅੰਮ੍ਰਿਤਸਰ ਚਲੇ ਗਏ। ਦੂਜੇ ਦਿਨ ਜਦੋਂ ਉਹ ਅੰਮ੍ਰਿਤਸਰ ਪਹੁੰਚੇ ਤਾਂ ਉਹਨਾਂ ਦੇ ਦੋਸਤ ਨੇ ਸਟੇਸ਼ਨ 'ਤੇ ਗੱਡੀ ਭੇਜੀ ਹੋਈ ਸੀ। ਗੱਡੀ ਹੌਲੀ-ਹੌਲੀ ਦਰਸ਼ਨ ਸਿੰਘ ਦੇ ਘਰ ਨੂੰ ਜਾਣ ਲੱਗੀ। ਉੱਥੇ ਪਹੁੰਚ ਕੇ ਕੋਠੀਆਂ, ਕਾਰਾਂ ਤੇ ਨੌਕਰ ਚਾਕਰ ਵੇਖ ਕੇ ਦਾਦਾ ਜੀ ਦਾ ਮਨ ਬਹੁਤ ਖੁਸ਼ ਹੋਇਆ ਤੇ ਸੋਚਣ ਲੱਗੇ ਕਿ ਪਿਛਲੇ 10 ਸਾਲਾਂ ਵਿੱਚ ਦਰਸ਼ਨ ਸਿੰਘ ਨੇ ਕਿੰਨੀ ਜ਼ਿਆਦਾ ਤਰੱਕੀ ਕਰ ਲਈ ਹੈ, ਨਹੀਂ ਤਾਂ ਦਰਸ਼ਨ ਸਿੰਘ ਕੋਲ ਹੈ ਹੀ ਕੀ ਸੀ। ਇਹੀ ਸੋਚਦੇ-ਸੋਚਦੇ ਦਾਦਾ ਜੀ ਦਰਸ਼ਨ ਸਿੰਘ ਦੇ ਘਰ ਪਹੁੰਚ ਗਏ। ਗੱਡੀ ਦਾ ਹਾਰਨ ਸੁਣਦਿਆਂ ਹੀ ਦਰਸ਼ਨ ਸਿੰਘ ਆਪਣੇ ਦੋਸਤ ਦੇ ਸਵਾਗਤ ਲਈ ਬਾਹਰ ਆ ਕੇ ਖੜ੍ਹਾ ਹੋ ਗਿਆ ਤੇ ਗੱਡੀ 'ਚੋਂ ਉਤਰ ਕੇ ਦੋਵੇਂ ਦੋਸਤ ਘੁੱਟ ਕੇ ਜੱਫੀ ਪਾ ਕੇ ਮਿਲੇ। ਦਰਸ਼ਨ ਸਿੰਘ ਆਪਣੇ ਦੋਸਤ ਦਾ ਹੱਥ ਫੜ ਕੇ ਅੰਦਰ ਨੂੰ ਲੈ ਤੁਰਿਆ। ਅੰਦਰੋਂ ਵੀ ਘਰ ਬਹੁਤ ਸ਼ਾਨਦਾਰ ਸੀ। ਆਪਣੇ ਦੋਸਤ ਦੀ ਸ਼ਾਨ ਸ਼ੌਕਤ ਦੇਖ ਕੇ ਦਾਦਾ ਜੀ ਫੁੱਲੇ ਨਾ ਸਮਾਏ। ਚਾਹ ਪਾਣੀ ਪੀਣ ਤੋਂ ਬਾਅਦ ਦਰਸ਼ਨ ਸਿੰਘ ਨੇ ਦਾਦਾ ਜੀ ਦੇ ਅਚਾਨਕ ਆਉਣ ਦਾ ਖਾਸ ਕਾਰਨ ਪੁੱਛਿਆ। ਦਾਦਾ ਜੀ ਨੇ ਸਿਮਰਨ ਦੇ ਰਿਸ਼ਤੇ ਬਾਰੇ ਗੱਲ ਕੀਤੀ ਤੇ ਸਿਮਰਨ ਦੀ ਫੋਟੋ ਵਿਖਾਈ। ਉੱਧਰ ਦਰਸ਼ਨ ਸਿੰਘ ਵੀ ਆਪਣੇ ਬੇਟੇ ਦੀਪਕ ਲਈ ਇੱਕ ਵਧੀਆ ਜਿਹੀ ਲੜਕੀ ਦੀ ਤਲਾਸ਼ ਵਿੱਚ ਸੀ। ਤਿੱਖੇ ਨੈਣ ਨਕਸ਼, ਚਿਹਰੇ 'ਤੇ ਸਾਦਗੀ, ਭੋਲਾਪਣ ਤੇ ਪਹਿਲੀ ਵਾਰ ਹੀ ਕਿਸੇ ਨੂੰ ਪਸੰਦ ਆਉਣ ਵਾਲੀ ਸਿਮਰਨ ਦੀ ਫੋਟੋ ਵੇਖ ਕੇ ਦਰਸ਼ਨ ਸਿੰਘ ਨੇ ਮਨ ਹੀ ਮਨ ਸਿਮਰਨ ਨੂੰ ਆਪਣੇ ਘਰ ਦੀ ਨੂੰਹ ਬਣਾਉਣ ਦਾ ਫੈਸਲਾ ਕਰ ਲਿਆ। ਦਰਸ਼ਨ ਸਿੰਘ ਹਜੇ ਸੋਚ ਹੀ ਰਿਹਾ ਸੀ ਕਿ ਇੰਨੇ ਨੂੰ ਉਸਦਾ ਬੇਟਾ ਦੀਪਕ ਵੀ ਆ ਗਿਆ। ਦੀਪਕ ਨੇ ਦਾਦਾ ਜੀ ਦੇ ਗੋਡੀ ਹੱਥ ਲਾਏ ਤੇ ਹਾਲ-ਚਾਲ ਪੁੱਛਣ ਤੋਂ ਬਾਅਦ ਦਫ਼ਤਰ ਨੂੰ ਚਲਾ ਗਿਆ। ਦੀਪਕ ਦੇ ਜਾਣ ਤੋਂ ਬਾਅਦ ਦਰਸ਼ਨ ਸਿੰਘ ਨੇ ਦੀਪਕ ਤੇ ਸਿਮਰਨ ਦੇ ਰਿਸ਼ਤੇ ਦੀ ਗੱਲ ਕੀਤੀ। ਸਿਮਰਨ ਦੇ ਦਾਦੇ ਨੂੰ ਇੱਦਾਂ ਲੱਗਿਆ ਜਿਵੇਂ ਦਰਸ਼ਨ ਸਿੰਘ ਨੇ ਉਸਦੇ ਮਨ ਦੀ ਗੱਲ ਬੁੱਝ ਲਈ ਹੋਵੇ। ਦੋਵਾਂ ਨੇ ਦੋਸਤੀ ਨੂੰ ਰਿਸ਼ਤੇਦਾਰੀ 'ਚ ਬਦਲਣਾ ਚਾਹਿਆ।
ਦਾਦਾ ਜੀ ਇੱਕ ਰਾਤ ਉੱਥੇ ਹੀ ਠਹਿਰੇ ਤੇ ਅਗਲੇ ਦਿਨ ਵਿਦਾਈ ਲੈਂਦੇ ਹੋਏ ਸਿਮਰਨ ਦੇ ਦਾਦਾ ਜੀ ਨੇ ਦਰਸ਼ਨ ਸਿੰਘ ਨੂੰ ਇੱਕ ਵਾਰ ਘਰ ਆਉਣ ਲਈ ਕਿਹਾ। ਦੀਪਕ ਨੂੰ ਸਿਮਰਨ ਬਹੁਤ ਪਸੰਦ ਸੀ, ਪਰ ਦੀਪਕ ਦੀ ਮਾਂ ਉਸ ਦਾ ਰਿਸ਼ਤਾ ਆਪਣੇ ਤੋਂ ਵੀ ਉੱਚੇ ਘਰ ਵਿੱਚ ਕਰਨਾ ਚਾਹੁੰਦੀ ਸੀ। ਪਰ ਦੀਪਕ ਦੇ ਮਨਾਉਣ 'ਤੇ ਉਹ ਮੰਨ ਵੀ ਗਈ ਅਤੇ ਤੈਅ ਕੀਤੀ ਗਈ ਤਾਰੀਖ 'ਤੇ ਦੀਪਕ ਤੇ ਸਿਮਰਨ ਦਾ ਵਿਆਹ ਕੀਤਾ ਗਿਆ। ਸਹੁਰੇ ਪਰਿਵਾਰ ਵਿੱਚ ਸਿਮਰਨ ਦੇ ਸੱਸ, ਸਹੁਰਾ ਤੇ ਸਿਮਰਨ ਦੀ ਇੱਕ ਹੀ ਨਨਾਣ ਅਰਸ਼ ਸੀ। ਆਪਣੀ ਸਾਦਗੀ ਤੇ ਭੋਲੇਪਨ ਦੇ ਨਾਲ ਸਿਮਰਨ ਨੇ ਸਾਰਿਆਂ ਦੇ ਮਨ ਵਿੱਚ ਪਿਆਰ ਪਾ ਲਿਆ, ਪਰ ਕਈ ਕੋਸ਼ਿਸ਼ਾਂ ਤੋਂ ਬਾਅਦ ਵੀ ਉਹ ਆਪਣੀ ਸੱਸ ਦਾ ਪਿਆਰ ਪਾਉਣ ਵਿੱਚ ਅਸਫਲ ਰਹੀ। ਉਹ ਸਿਮਰਨ ਦੇ ਕੰਮ ਵਿੱਚ ਹਮੇਸ਼ਾ ਰੋਕਾ ਟੋਕਾ ਕਰਦੀ ਰਹਿੰਦੀ। ਦੀਪਕ ਨੇ ਪਹਿਲੇ ਦਿਨ ਹੀ ਸਿਮਰਨ ਨੂੰ ਸਾਫ਼ ਕਹਿ ਦਿੱਤਾ ਸੀ ਕਿ ਘਰ ਦੇ ਕਿਸੇ ਵੀ ਮਸਲੇ ਵਿੱਚ ਮੈਂ ਬਿਲਕੁਲ ਨਹੀਂ ਬੋਲਾਂਗਾ, ਨਾ ਹੀ ਮੈਂ ਆਪਣੀ ਮਾਂ ਦੀ ਸਾਈਡ ਲਵਾਂਗਾ ਤੇ ਨਾ ਹੀ ਤੇਰੀ ਸਾਈਡ। ਤੈਨੂੰ ਆਪਣੀ ਸਮਝਦਾਰੀ ਦੇ ਨਾਲ ਹੀ ਚੱਲਣਾ ਪਵੇਗਾ। ਪਰ ਸਿਮਰਨ ਦੀਆਂ ਹਜ਼ਾਰਾਂ ਕੋਸ਼ਿਸ਼ਾਂ ਤੋਂ ਬਾਅਦ ਵੀ ਸੱਸ ਦੇ ਸੁਭਾਅ ਵਿੱਚ ਕੋਈ ਬਦਲਾਵ ਨਾ ਆਇਆ। ਸਿਮਰਨ ਦੀ ਨਨਾਣ ਆਪਣੀ ਭਰਜਾਈ ਨਾਲ ਦੁਰਵਿਵਹਾਰ ਨੂੰ ਹੁੰਦਾ ਵੇਖ ਕੇ ਹਮੇਸ਼ਾ ਆਪਣੀ ਮਾਂ ਨਾਲ ਬਹਿਸ ਜਾਂਦੀ। ਇਸੇ ਤਰ੍ਹਾਂ ਚਲਦੇ ਚਲਦੇ ਇੱਕ ਸਾਲ ਬੀਤ ਗਿਆ ਅਤੇ ਸਿਮਰਨ ਤੇ ਦੀਪਕ ਦੇ ਘਰ ਦੋ ਬੇਟੀਆਂ ਨੇ ਜਨਮ ਲਿਆ। ਇਹ ਟਾਈਮ ਵੀ ਸਿਮਰਨ ਦੇ ਲਈ ਕਿਸੇ ਅਗਨੀ ਪ੍ਰੀਖਿਆ ਤੋਂ ਘੱਟ ਨਹੀਂ ਸੀ। ਕਮਰ ਦੀ ਦਰਦ ਨੇ ਸਿਮਰਨ ਦਾ ਬੁਰਾ ਹਾਲ ਕਰ ਦਿੱਤਾ ਤੇ ਸਹੁਰੇ ਪਰਿਵਾਰ ਵਿੱਚ ਉਸ ਨੂੰ ਸੰਭਾਲਣ ਵਾਲਾ ਵੀ ਕੋਈ ਨਹੀਂ ਸੀ। ਦੀਪਕ ਨੇ ਸਿਮਰਨ ਨੂੰ ਪੇਕੇ ਭੇਜਣ ਤੋਂ ਪਹਿਲਾਂ ਹੀ ਮਨ੍ਹਾ ਕਰ ਦਿੱਤਾ ਸੀ। ਇੱਕ ਦਿਨ ਅਰਸ਼ ਕਾਲਜ ਤੋਂ ਆਈ ਅਤੇ ਉਸਨੇ ਸਾਰਿਆਂ ਨੂੰ ਕਾਲਜ ਵਿੱਚ ਹੋਣ ਵਾਲੇ ਫੰਕਸ਼ਨ ਬਾਰੇ ਦੱਸਿਆ ਤੇ ਆਉਣ ਲਈ ਕਿਹਾ। ਇਹ ਵੀ ਕਿਹਾ ਕਿ ਫੰਕਸ਼ਨ ਵਿੱਚ ਉਸਨੇ ਦੋ ਆਈਟਮ ਵਿੱਚ ਭਾਗ ਲਿਆ, ਇਸ ਲਈ ਤੁਹਾਡਾ ਸਾਰਿਆਂ ਦਾ ਆਉਣਾ ਬਹੁਤ ਜ਼ਰੂਰੀ ਹੈ। ਨਾ ਚਾਹੁੰਦੇ ਹੋਏ ਵੀ ਸਿਮਰਨ ਨੂੰ ਆਪਣੀਆਂ ਦੋਨੋਂ ਬੇਟੀਆਂ ਦੇ ਨਾਲ ਅਰਸ਼ ਦੇ ਕਾਲਜ ਜਾਣਾ ਪਿਆ। ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਗੀਤ ਸੰਗੀਤ ਦੀਆਂ ਕਈ ਝਲਕੀਆਂ ਵਿਖਾਈਆਂ ਗਈਆਂ। ਉਸ ਤੋਂ ਬਾਅਦ ਮਾਡਲਿੰਗ ਸ਼ੁਰੂ ਹੋਈ ਤੇ ਦਰਸ਼ਕਾਂ ਨੇ ਤਾੜੀਆਂ ਦੇ ਨਾਲ ਸਾਰਿਆਂ ਦਾ ਉਤਸ਼ਾਹ ਵਧਾਇਆ। ਮਾਡਲਿੰਗ ਵਿੱਚ ਅਰਸ਼ ਨੇ ਵੀ ਹਿੱਸਾ ਲਿਆ ਸੀ। ਆਖਰੀ ਰਾਊਂਡ ਵਿੱਚ ਅਰਸ਼ ਨਾਲ ਚਾਰ ਹੋਰ ਕੁੜੀਆਂ ਨੂੰ ਸਿਲੈਕਟ ਕੀਤਾ ਗਿਆ ਤੇ ਸਾਰਿਆਂ ਨੂੰ ਹੀ ਜੱਜਾਂ ਦੁਆਰਾ ਇੱਕ ਸਵਾਲ ਪੁੱਛ ਕੇ ਵਿਜੇਤਾ ਘੋਸ਼ਿਤ ਕਰਨਾ ਸੀ। ਸਵਾਲ ਜਵਾਬ ਦਾ ਦੌਰ ਸ਼ੁਰੂ ਹੋਇਆ। ਵਾਰੀ ਆਉਣ ਤੇ ਜੱਜ ਸਾਹਿਬ ਨੇ ਅਰਸ਼ ਤੋਂ ਸਵਾਲ ਪੁੱਛਿਆ, ਜੇਕਰ ਘਰ ਵਿੱਚ ਤੈਨੂੰ ਆਪਣੀ ਮਾਂ ਅਤੇ ਭਰਜਾਈ ਦੇ ਵਿਚਕਾਰ ਕਿਸੇ ਇੱਕ ਦਾ ਸਾਥ ਦੇਣਾ ਪਵੇ ਤਾਂ ਤੂੰ ਕਿਸ ਦਾ ਸਾਥ ਦੇਵੇਂਗੀ? ਪੂਰੇ ਹਾਲ ਦੇ ਵਿੱਚ ਖਾਮੋਸ਼ੀ ਛਾ ਗਈ। ਸਾਰੇ ਅਰਸ਼ ਦੇ ਜਵਾਬ ਦੀ ਉਡੀਕ ਕਰ ਰਹੇ ਸੀ। ਉਦੋਂ ਹੀ ਅਰਸ਼ ਨੇ ਥੋੜ੍ਹਾ ਜਿਹਾ ਅੱਗੇ ਵੱਧ ਕੇ ਕਿਹਾ, ਜੇਕਰ ਭਾਬੀ ਸਹੀ ਹੈ ਤਾਂ ਮੈਂ ਆਪਣੀ ਭਰਜਾਈ ਦਾ ਸਾਥ ਦੇਵਾਂਗੀ। ਅੱਗੋਂ ਜੱਜ ਸਾਹਿਬ ਨੇ ਪੁੱਛਿਆ, ਕਿਉਂ? ਅਰਸ਼ ਨੇ ਜਵਾਬ ਦਿੱਤਾ, ਕਿਉਂਕਿ ਕੱਲ੍ਹ ਨੂੰ ਮੈਂ ਵੀ ਕਿਸੇ ਦੀ ਭਰਜਾਈ ਬਣਨਾ ਹੈ। ਜਵਾਬ ਸੁਣਦਿਆਂ ਹੀ ਪੂਰੇ ਹਾਲ ਵਿੱਚ ਤਾੜੀਆਂ ਦੀ ਆਵਾਜ਼ ਗੂੰਜਣ ਲੱਗੀ। ਸਾਰੇ ਅਰਸ਼ ਦੀ ਸੋਚ ਅਤੇ ਉਸ ਦੀ ਜਵਾਬ ਦੀ ਪ੍ਰਸ਼ੰਸਾ ਕਰ ਰਹੇ ਸੀ।
ਅਰਸ਼ ਨੂੰ ਵਿਜੇਤਾ ਘੋਸ਼ਿਤ ਕੀਤਾ ਗਿਆ। ਇਨਾਮ ਲੈਣ ਤੋਂ ਪਹਿਲਾਂ ਅਰਸ਼ ਨੇ ਸਾਰਿਆਂ ਨੂੰ ਕੁਝ ਕਹਿਣ ਦੇ ਲਈ ਹੱਥ ਵਿੱਚ ਮਾਈਕ ਫੜਿਆ ਤੇ ਕਿਹਾ, ਹਰ ਧੀ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੀ ਹੈ ਤੇ ਮਾਂ ਵੀ ਆਪਣੀ ਬੇਟੀ ਦੇ ਦਿਲ ਦੇ ਸਭ ਤੋਂ ਜ਼ਿਆਦਾ ਕਰੀਬ ਹੁੰਦੀ ਹੈ। ਇਸੇ ਤਰ੍ਹਾਂ ਸਾਡੇ ਘਰਾਂ ਦੀਆਂ ਨੂੰਹਾਂ ਵੀ ਕਿਸੇ ਘਰ ਦੀਆਂ ਧੀਆਂ ਹਨ। ਜੇਕਰ ਅੱਜ ਅਸੀਂ ਕਿਸੇ ਦੀਆਂ ਧੀਆਂ ਹਾਂ ਤੇ ਕੱਲ੍ਹ ਨੂੰ ਅਸੀਂ ਕਿਸੇ ਦੀਆਂ ਭਾਬੀਆਂ ਤੇ ਨੂੰਹਾਂ ਵੀ ਬਣਾਂਗੀਆਂ। ਜੇਕਰ ਕੱਲ੍ਹ ਨੂੰ ਸਾਨੂੰ ਕੋਈ ਦੁਖੀ ਕਰਦਾ ਤਾਂ ਸਾਡੀ ਮਾਂ ਨੂੰ ਵੀ ਜ਼ਰੂਰ ਦੁੱਖ ਹੋਏਗਾ। ਇਸੇ ਤਰ੍ਹਾਂ ਹੀ ਜੇਕਰ ਅਸੀਂ ਆਪਣੇ ਘਰ ਦੀਆਂ ਨੂੰਹਾਂ ਨੂੰ ਦੁਖੀ ਕਰਦੇ ਹਾਂ ਤਾਂ ਉਹਨਾਂ ਦੀਆਂ ਮਾਵਾਂ ਨੂੰ ਵੀ ਇਸੇ ਤਰ੍ਹਾਂ ਦਾ ਦੁੱਖ ਹੁੰਦਾ ਹੈ। ਇਸ ਦੁਨੀਆ ਵਿੱਚ ਕਿਸੇ ਨੂੰ ਵੀ ਕਿਸੇ ਦੀ ਮਾਂ ਨੂੰ ਦੁਖੀ ਕਰਨ ਦਾ ਕੋਈ ਹੱਕ ਨਹੀਂ ਹੈ। ਇਸੇ ਲਈ ਜੇਕਰ ਹਰ ਸੱਸ ਆਪਣੀ ਨੂੰਹ ਨੂੰ ਧੀ ਸਮਝੇ ਤਾਂ ਹੀ ਉਹਨਾਂ ਦੀ ਧੀ ਵੀ ਸੁਖੀ ਰਹੇਗੀ। ਅਰਸ਼ ਦੇ ਇੰਨਾ ਕਹਿਣ ਤੇ ਹੀ ਇੱਕ ਵਾਰ ਫੇਰ ਪੂਰਾ ਹਾਲ ਤਾੜੀਆਂ ਨਾਲ ਗੂੰਜਣ ਲੱਗ ਪਿਆ ਤੇ ਤਾੜੀਆਂ ਦੇ ਵਿੱਚ ਹੀ ਸਿਮਰਨ ਦੀ ਸੱਸ ਨੇ ਸਿਮਰਨ ਨੂੰ ਗਲ ਨਾਲ ਲਾ ਲਿਆ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਉਣਗੀਆਂ। ਕਹਾਣੀ ਸੁਣਨ ਲਈ ਧੰਨਵਾਦ ਜੀ।